ਕਿ ਜਿਹੜਾ ਇਹ ਵਿਜੀਲੈਂਸ ਅਵੇਰਨੈਸ ਵੀਕ ਆ ਜਿਹੜਾ ਪੰਜਾਬ ਗਵਰਨਮੈਂਟ ਵੱਲੋਂ 27 ਤੋਂ ਲੈ ਕੇ 31 ਤੱਕ ਮਨਾਇਆ ਜਾ ਰਿਹਾ ਮੇਰੀ ਰੇਂਜ ਦੇ ਵਿੱਚ ਅਸੀਂ ਅਲੱਗ-ਅਲੱਗ ਡਿਸਟ੍ਰਿਕਟਸ ਦੇ ਵਿੱਚ ਕਈ ਪ੍ਰੋਗਰਾਮ ਰੱਖੇ ਆ ਔਰ ਹਰੇਕ ਜ਼ਿਲ੍ਹੇ 'ਚ ਮੈਂ ਆਪ ਆਪਣੀ ਪ੍ਰੈਜ਼ੈਂਸ ਨੂੰ ਇੰਸ਼ੋਰ ਕੀਤਾ ਤਾਂ ਕਿ ਖੁਦ ਇਹ ਜੇ ਪਲੇਟਫਾਰਮ ਤੇ ਜਾ ਕੇ ਲੋਕਾਂ ਨੂੰ ਵੇਅਰ ਕੀਤਾ ਜਾ ਸਕੇ ਜਦੋਂ ਅੱਜ ਦੇ ਫੰਕਸ਼ਨ ਚ ਵੀ ਸਾਡੇ ਇੱਥੇ ਕਾਲਜ ਦੇ ਬੱਚਿਆਂ ਦੀ ਸ਼ਮੂਲੀਅਤ ਵੀ ਸੀ ਚੁਣੇ ਹੋਏ ਨਮਾਇंदे ਪੰਚ ਸਰਪੰਚ ਵੀ ਸਨ ਐਨ ਜੀਓਜ਼ ਵੀ ਸਨ ਵੀ ਹਰ ਇੱਕ ਵਰਗ ਦਾ ਬੰਦਾ ਉਹਨਾਂ ਨੂੰ ਵੇਅਰ ਕਰੀਏ ਉਹਨਾਂ ਨੂੰ ਸਰਕਾਰ ਦੀਆਂ ਪਾਲਿਸੀਆਂ ਬਾਰੇ ਦੱਸਿਆ ਗਿਆ ਵੀ ਕਿੰਨੀ ਸਰਕਾਰ ਦੀ ਤਵਕਕਾ ਪ੍ਰਸ਼ਟਾਹਾਰ ਨੂੰ ਖਤਮ ਕਰਨ ਲਈ ਔਰ ਉਹਨਾਂ ਨੂੰ ਪੀਸੀ ਐਕਟ ਬਾਰੇ ਵੀ ਦੱਸਿਆ ਉਹਦੀ ਪਾਵਰ ਬਾਰੇ ਦੱਸਿਆ ਵਿਜੀਲੈਂਸ ਦੀ ਅਸੀਂ ਫੰਕਸ਼ਨਿੰਗ ਲਈ ਦੱਸਿਆ ਪਤਾ ਆ ਕਿ ਕੋਈ ਵੀ ਬੰਦਾ ਕੋਈ ਚਕੇ ਨਾ ਹੈਜ਼ਿਟੇਟ ਨਾ ਕਰੇ ਸਾਡੇ ਕੋ ਡਾਇਰੈਕਟ ਆਵੇ ਔਰ ਜੇ ਕਦੇ ਵੀ ਕਿਸੇ ਤਰ੍ਹਾਂ ਦਾ ਵੀ ਭ੍ਰਿਸ਼ਟਾਚਾਰ ਹੁੰਦਾ ਹੈ ਤੇ ਉਹਦੇ ਅਗੇਂਸਟ ਅਸੀਂ ਸਖਤ ਤੋਂ ਸਖਤ ਐਕਸ਼ਨ ਲੈ ਸਕਦੇ ਸਰ ਇਸ ਤੋਂ ਇਲਾਵਾ ਹੋਰ ਕਿ ਕਿੱਥੇ ਕਿੱਥੇ ਅੱਜ ਜਿਹੜੇ ਇਸ ਤਰ੍ਹਾਂ ਅੱਜ ਜਿੱਦਾਂ ਅੱਜ ਸਾਡਾ ਫਰਸਟ ਨਮਾਸ਼ਾਹਰ ਸੀ ਦੂਸਰਾ ਇੱਥੇ ਆ ਇਸੇ ਲੜੀ ਦੇ ਵਿੱਚ ਸਾਡੇ ਜਿਦਾਂ ਕੱਲ ਜਲੰਧਰ ਫੰਕਸ਼ਨ ਵੀ ਹੈ ਕਪੂਰਥਲਾ ਵੀ ਹੈ ਇਹਨਾਂ ਡਿਸਟ੍ਰਿਕਟਸ ਦੇ ਵਿੱਚ ਸਾਡੀਆਂ ਅਲੱਗ-ਅਲੱਗ ਟੀਮਾਂ ਕਿਸੇ 'ਚ ਮੈਂ ਜਾ ਰਿਹਾ ਕਿਸੇ 'ਚ ਡੀਐਸਪੀ ਸਾਹਿਬ ਆਣ ਜਾਣਗੇ ਉਹਦੇ ਵਿੱਚ ਅਸੀਂ ਇੱਕ ਪ੍ਰੋਗਰਾਮ ਬਣਾਇਆ ਹੋਇਆ ਕਿ ਕਈ ਜਗ੍ਹਾ ਤੇ ਅਸੀਂ ਜਿੰਨਾ ਚ ਤੁਸੀਂ ਦੇਖਿਆ ਉਹ ਥੋੜੀ ਜਿਹੀ ਕੋਈ ਫਿਲਮ ਦੀ ਕੋਈ ਸਕਿਪ ਟਾਈਪ ਜਾਂ ਪੁਛੇਜਾ ਦਿਖਾਇਆ ਹਾਂ ਜਿਹੜੇ ਉਹ ਮੋਟੀਵੇਟ ਕੀਤਾ ਜਾਂਦਾ ਤੇ ਸਾਰੀ ਜਿਵੇਂ ਅਕਸਰ ਕਿਹਾ ਜਾਂਦਾ ਸੀ ਵੀ ਜਦੋਂ ਕੋਈ ਵਿਅਕਤੀ ਕਿਸੇ ਇਨਫੋਰਮੇਸ਼ਨ ਦਿੰਦਾ ਤੇ ਪੁਲਿਸ ਵੱਲੋਂ ਇਹ ਕਿਹਾ ਜਾਂਦਾ ਸੀ ਵੀ ਕਿਸੇ ਤਰ੍ਹਾਂ ਗੁਪਤ ਰੱਖੀ ਜਾਊਗੀ ਪਰ ਬਹੁਤ ਸਾਰੇ ਮਾਮਲਿਆਂ ਵਿੱਚ ਇਹੋ ਜਿਹਾ ਦੇਖਣ ਨੂੰ ਆਇਆ ਵੀ ਜਦੋਂ ਕਿਤੇ ਜਾਣਕਾਰੀ ਦਿੱਤੀ ਜਾਂਦੀ ਹੈ ਤਾਂ ਉਹ ਉਸ ਵਿਅਕਤੀ ਦੇ ਖਿਲਾਫ ਹੀ ਆ ਕੀ ਹੁਣ ਲੋਕ ਜਾਗਰੂਕ ਹੋ ਗਏ ਹੈ ਤੁਹਾਡੇ ਇਸ ਮੰਤਨ ਨਹੀਂ ਲੋਕ ਜਾਗਰੂਕ ਨਹੀਂ ਲੋਕ ਬਹੁਤ ਵੇਰ ਨੇ ਔਰ ਬਹੁਤ ਲੋਕ ਸਾਡੇ ਕੋ ਆਉਂਦੇ ਆ ਜੇ ਅਸੀਂ ਇਸ ਟਨਯੋਰ ਚ ਦੇਖੀਏ ਤਾਂ ਬਹੁਤ ਕੇਸਿਸ ਰਜਿਸਟਰ ਹੋਏ ਆ ਬਹੁਤ ਬੰਦਿਆਂ ਦੀ ਰੈਸਟ ਪਈ ਹੈ ਉਹ ਲੋਕਾਂ ਦੇ ਵੇਅਰ ਹੋਣ ਕਰਕੇ ਆ ਤੇ ਸਰ ਹੋਰ ਕੋਈ ਗੱਲ ਜਿਹੜੀ ਤੁਸੀਂ ਕਹਿਣਾ ਚਾਹੁੰਦੇ ਹੋ ਜਿਵੇਂ ਸਟੂਡੈਂਟਸ ਨੂੰ ਕਹੀ ਹੈ ਜਾਂ ਹੋਰ ਜਿਹੜੇ ਸਮਾਜ ਦੇ ਵੱਖ-ਵੱਖ ਵਰਗਾਂ ਜਿਹੜੇ ਤੁਹਾਡੇ ਤੱਕ ਅਪਰੋਚ ਕਰਨਾ ਚਾਹੁੰਦੇ ਆ ਕਿਸੇ ਤਰ੍ਹਾਂ ਸੂਰਸਨਾ ਕਰ ਸਕਦੇ ਅਸੀਂ ਅਸੀਂ ਇਹਦੇ ਵਿੱਚ ਦੇਖੋ ਜੀ ਇਹਨੂੰ ਸਾਰੀਆਂ ਚੀਜ਼ਾਂ ਨੂੰ ਹਾਈਲਾਈਟ ਕੀਤੀਆਂ ਹਨ ਅਸੀਂ ਇਹਨੂੰ ਵਿੱਚ ਪੋਸਟਰ ਲਾਏ ਆ ਪੈਂਫਲੇਟਸ ਏਰੀਆ 'ਚ ਵੰਡੇਗਾ ਪਬਲਿਕ ਪਲੇਸਾਂ ਤੇ ਉਹਨਾਂ ਨੂੰ ਹਾਈਲਾਈਟ ਕੀਤਾ ਗਿਆ ਸਾਡੇ ਨੰਬਰ ਹਾਈਲਾਈਟ ਹੋਏ ਨੇ ਮੈਂ ਸਾਰਿਆਂ ਨੂੰ ਸਾਰੇ ਸੁਸਾਇਟੀ ਦੇ ਹਰ ਵਰਗ ਨੂੰ ਇਹ ਰਿਕਵੈਸਟ ਕਰਾਂਗਾ ਵੀ ਇਸ ਜਿਹੜਾ ਯੁੱਧ ਭ੍ਰਿਸ਼ਟਾਚਾਰ ਦੇ ਵਿਰੁੱਧ ਆ ਇਹਦੇ ਵਿੱਚ ਖੁੱਲ ਕੇ ਅੱਗੇ ਆਉਣ ਸਾਡੇ ਨੰਬਰ ਹੈਗੇ ਆ ਤੁਹਾਨੂੰ ਸੀਕ੍ਰੀਟ ਰੱਖਿਆ ਜਾਏਗਾ ਤੁਹਾਨੂੰ ਕਿਸੇ ਕਾਨੂੰਨੀ ਪ੍ਰਕਿਰਿਆ 'ਚ ਤੁਹਾਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ ਅਸੀਂ ਬੜਾ ਕੰਫਰਟੇਬਲੀ ਉਹਨਾਂ ਨੂੰ ਫੀਲ ਕਰਾਵਾਂਗੇ ਔਰ ਪ੍ਰੋਪਰ ਉੱਤੇ ਐਕਸ਼ਨ ਕਰਾਂਗੇ ਥੈਂਕ ਯੂ ਜੀ